ਲਓ ਵੀ ਮਿੱਤਰੋ, ਮੌਕਾ ਸਾਂਭ ਲਓ। ਸੁਣਨਾ, ਬਿਲਕੁਲ ਜਮਾਂ ਸਸਤੇ ਰੇਟ ਵਾਲੇ ਟਰੈਕਟਰ ਦਿਖਾਉਣੇ ਆ ਤਿੰਨ ਛੋਟੇ ਜ਼ਿਮੀਂਦਾਰ ਭਰਾਵਾਂ ਵਾਸਤੇ। ਵੱਡੇ ਟਰੈਕਟਰ ਅਗਲੀ ਵੀਡੀਓ ਚ ਆਉਣਗੇ, ਆਏ ਗੇੜੇ ਦਿਖਾਉਣੇ ਆ, ਪਰ ਅੱਜ ਤੁਹਾਡੇ ਵਾਸਤੇ ਜਮਾਂ ਸਸਤੇ, ਲੈਣੇ ਸੌਖੇ ਵੇਚਣੇ ਸੌਖੇ ਵਾਲੇ ਵਾਲਾ ਕੰਮ ਕਰਤਾ। ਤੇ ਨਾਲ ਆਪਣੇ ਕੁਲਵੀਰ ਹੈ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਢਿੱਲੋਂ ਸਾਹਿਬ।
ਵਧੀਆ, ਓਕੇ ਦੀ ਰਿਪੋਰਟ ਹੈ।
ਹਾਂ, ਬਹੁਤ ਵਧੀਆ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਜਿਹੜੇ ਸਾਨੂੰ ਦੇਖਦੇ ਹੋ, ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਵੀਰੇ।
ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ।
ਤੇ ਢਿੱਲੋਂ ਸਾਹਿਬ, ਇਹ ਤਾਂ ਯਾਰ ਛੋਟੇ ਜ਼ਿਮੀਂਦਾਰਾਂ ਵਾਸਤੇ ਕਹਿ ਲਾ ਤੇ ਵੱਡਿਆਂ ਵਾਸਤੇ ਨਾਲ ਸਹਾਇਕ ਹੈ।
ਸਹਾਇਕ ਹੈ, ਹਨਾ?
90 91 ਦੇ ਦਹਾਕੇ ਤਾਂ ਬਲੈਕ ਤੇ ਮਿਲਦੇ ਹੁੰਦੇ ਸੀ ਦੁਨੀਆ ਟਰੈਕਟਰ।
ਅੱਛਾ।
ਆ ਵੀ ਨਹੀਂ ਮਿਲਦਾ ਸੀ। ਆਹ ਫੋਰਡ ਦੇ ਇੰਜਨ ਵਾਲਾ ਕਹਿ ਦਿੰਦੇ ਇਹਨੂੰ ਆਪਾਂ। ਤੇ ਉਹ ਪਰਲਾ ਤਾਂ ਵਿਰਾਸਤੀ ਟਰੈਕਟਰ ਹੈ।
ਉਹਦਾ ਵਿਰਾਸਤੀ ਹੈ।
ਉਹ ਵਿਰਾਸਤੀ ਟਰੈਕਟਰ ਹੈ। ਸ਼ੁਰੂ 3610 ਤੋਂ ਕਰ ਲਾ।
ਸ਼ੁਰੂ ਇਹ ਤੋਂ ਕਰ ਲੈਣੇ ਆ।
ਠੀਕ ਹੈ। ਇਹ 92 ਮਾਡਲ ਟਰੈਕਟਰ ਹੈ।
ਅੱਛਾ।
ਟਾਇਰ ਚੰਗੇ ਆ ਟਰੈਕਟਰ ਦੇ ਚਾਰੇ।
ਚਾਰੇ ਆ ਗਏ, ਵਧੀਆ।
ਠੀਕ ਹੈ। ਤੇ ਜਿਹੜੀ ਗੱਲ ਹੁੰਦੀ ਹੈ ਵੀ ਰੰਗ ਰੂਪ ਦੀ, ਉਹਦਾ 10 ਮਾਡਲ ਤੋਂ ਥੱਲੇ ਮੈਂ ਤਾਂ ਵਿਚਾਰ ਕਰਦਾ ਜੀ।
ਬਹੁਤ ਟਾਈਮ ਹੋ ਜਾਂਦਾ ਹੁੰਦਾ।
ਵੱਡਾ ਗੱਲ ਆ, ਸੁੱਕਾ ਪਿਆ ਟਰੈਕਟਰ।
ਸੁੱਕਾ ਹੋਵੇ ਤੇ ਕੋਈ ਟੁੱਟ ਭੱਜ ਨਾ ਹੋਵੇ।
ਸੁੱਕਾ ਪਿਆ। ਟੁੱਟ ਭੱਜ ਨਾ ਹੋਵੇ। ਆਹ ਹੁਣ ਸਪੋਰਟ ਰਾੜਾਂ ਦੇਖ ਲੈ, ਟਾਈ ਰਾੜਾਂ ਦੇਖ ਲੈ, ਕਿੰਨੀਆਂ ਸਾਫ਼ ਨੇ ਟਰੈਕਟਰ। ਠੀਕ ਹੈ, ਬਾਡੀ ਲਾਈਨ ਦਾ ਪੂਰਾ ਚੰਗਾ, ਮਗਰਾੜ ਮਗਰੂੜ ਕਿਸੇ ਪਾਸੋਂ ਭੋਰਾ ਮਜਕ ਦੇਣਗੇ, ਨਵੇਂ ਦੇਖ ਪੂਰੇ ਹੈਵੀ ਲੱਗੇ। ਠੀਕ ਹੈ।
ਇਹੀ ਵੱਡੀ ਗੱਲ ਹੁੰਦੀ ਹੈ।
ਪੂਰਾ ਚੰਗਾ ਇੰਜਨ ਗੇਅਰ ਦਾ ਟਰੈਕਟਰ, ਫੁੱਲ ਚੰਗਾ।
ਅੱਛਾ।
ਠੀਕ ਹੈ, 92 ਮਾਡਲ ਆ, ਰਾਜਸਥਾਨ ਨੰਬਰ ਹੈ।
ਅੱਛਾ।
1,70,000 ਰੁਪਏ ਡਿਮਾਂਡ ਹੈ।
ਕਿੰਨੇ ਕੁ ਦਾ ਕਰ ਦੇਗਾ?
1.5 ਲੱਖ ਦੀ ਝਾਕ ਹੈ, ਮੌਕੇ ਤੇ ਮਾਣ ਤਾਣ ਹੋ ਜੂ ਕਿਸੇ ਮਿੱਤਰ ਭਰਾ ਦਾ ਰੇਟ।
ਮੌਕੇ ਤੇ। ਅੱਛਾ।
ਠੀਕ ਹੈ, ਆ ਗਿਆ ਆਪਣੇ ਕੋਲੇ 340।
ਅੱਛਾ।
ਬਹੁਤ ਵਧੀਆ ਫੀਚਰ ਹੈ ਇਹਦੇ ਚ ਟਰੈਕਟਰਾਂ ਦੇ, ਬਹੁਤ ਹੀ ਵਧੀਆ।
ਅੱਛਾ।
ਸਭ ਤੋਂ ਤਕੜਾ ਉਹਨਾਂ ਦਿਨਾਂ 'ਚ ਫੋਰਡ ਨੂੰ ਮੰਨਿਆ ਜਾਂਦਾ ਹੁੰਦਾ ਸੀਗਾ, ਵੀ ਕਹਿੰਦੇ ਫੋਰਡ ਸਭ ਤੋਂ ਤਕੜਾ, ਤੇ ਇਹਨੂੰ ਫੋਰਡ ਦੇ ਇੰਜਨ ਵਾਲੇ ਕਹਿੰਦੇ ਵੀ ਬਰਾਬਰ ਪਾਵਰ ਦਾ ਟਰੈਕਟਰ ਹੈ ਇਹ।
ਹਾਂ। ਅੱਛਾ।
ਠੀਕ ਹੈ, ਤੇ ਲਿਫਟ ਫੋਰਡ ਨੂੰ ਵੀ ਸਿਰਾ, ਕਿਉਂਕਿ ਇਹਦੀਆਂ ਲਿੰਕਾਂ 'ਚ ਕੰਟਰੋਲ ਕਰਦਾ ਹੈ।
ਅੱਛਾ, ਮੈਨੂੰ ਲੱਗਦਾ ਫੋਰਡ ਤੋਂ ਬਿਨਾ ਬਾਅਦ ਚ 11 ਹਲ ਕੱਲਾ ਇਹ ਖੇਡਦਾ ਹੋਣਾ ਹੈ ਨਾ ਉਹਨਾਂ ਟਾਈਮ 'ਚ।
ਬਾਈ ਇਹ ਅੱਜ ਵੀ ਕੰਮ ਦੇਊਗਾ।
ਅੱਛਾ।
ਟਾਇਰ ਟਰੈਕਟਰ ਦੇ ਚੰਗੇ ਆ, ਟਾਪ ਲਿੰਕ ਦੇ ਵਿੱਚ ਕੰਟਰੋਲ ਹੁੰਦਾ ਹਰ ਇੱਕ ਟਰੈਕਟਰ ਦਾ, ਇਹਦੇ ਆ ਲਿੰਕਾਂ 'ਚ ਹੁੰਦਾ, ਸੁਹਾਗੇ ਤੇ ਵੀ ਕੰਟਰੋਲ ਕਰਦਾ ਹੈ।
ਟਾਇਰਾਂ ਕਰੀਓ। ਅੱਛਾ। ਆ ਲਿੰਕ। ਅੱਛਾ।
ਠੀਕ ਹੈ, ਅੱਜ ਬਾਈ ਜਿਹੜੇ ਬੰਦੇ ਕੋਲੇ 4x4 ਹੈ ਜਾਂ ਟਰੈਕਟਰ ਕਹਦੇ ਮੰਨ ਲਾ ਵੀ ਨਵਾਂ ਕਢਾਈ ਬੈਠਾ ਹੈਗਾ 10 ਲੱਖ ਵਾਲਾ, ਤੇ ਕੱਦੂ ਕਰਨਾ 150 ਕਿੱਲਾ, ਤੇ ਆਹ ਲੈ ਜਾ ਚੁੱਪ ਕਰਕੇ।
ਹੂੰ ਹੂੰ ਹੂੰ। ਕੱਦੂ ਕੁੱਦੂ ਜੀ, ਹਾਂ।
ਠੀਕ ਹੈ, ਤੇ ਕੱਦੂ ਕਰਕੇ ਤੇ ਇੰਨੇ ਦਾ ਹੀ ਫੇਰ ਫੜਾ ਜੀ।
ਹੂੰ। ਇਹ ਬਾਈ ਅਸੀਂ ਵੀ ਵਾਹਿਆ ਹੋਇਆ ਕੁਲਵੀਰ, ਖਰਚਾ ਬਹੁਤ ਘੱਟ ਹੈ ਇਹਦਾ ਨਾ।
ਖਰਚਾ ਹੈ ਹੀ ਨਹੀਂ ਇਹਦਾ, ਖਰਚਾ ਹੈਗਾ ਤਾਂ ਕੰਮ ਵੀ ਦੇਊਗਾ, ਧੱਕੇ ਦੇਊਗਾ ਯਾਰ।
ਹਾਂ, ਕੰਮ ਹੀ ਦੂਗਾ। ਹਾਂ, ਪਾਈ ਫਿਰੀ ਹੈ ਨਾ।
ਰੋਟਾਵੇਟਰ ਭਾਈ ਫਰੀ। 97 ਮਾਡਲ ਹੈ ਕਿ 98 ਮਾਡਲ ਹੈ?
97।
97 ਮਾਡਲ ਹੈ।
1 ਲੱਖ ਚੌਂ।
1,34,000 ਰੁਪਏ ਡਿਮਾਂਡ ਆ, 1.25 ਲੱਖ ਦਾ ਰੇਟ ਦੇਵਾਂਗੇ।
ਸਹੀ ਹੈ। ਤੇ ਉਸ ਤੋਂ ਅੱਗੇ ਆਹ ਫਿਰ।
ਇਹ ਆ ਗਿਆ ਡੈਮੋ ਪੀਸ।
ਅੱਛਾ।
99 ਮਾਡਲ ਟਰੈਕਟਰ, ਸ਼ਾਇਦ ਮੰਡੀ ਚੋਂ ਇੱਕ ਅੱਧਾ ਆਹੀ ਹੋਊ ਮੇਰੇ ਹਿਸਾਬ ਨਾਲ ਤਾਂ, ਹੋਰ ਨਹੀਂ ਟੱਕਰੇ ਕੋਈ ਵੀ ਟਰੈਕਟਰ।
ਹਾਂ।
ਸਾਦੀ ਲਿਫਟ ਦੇ ਵਿੱਚ ਆ ਗਿਆ।
ਅੱਛਾ।
ਤੇ ਵੱਡੀ ਗੱਲ ਢਿੱਲੋਂ, ਪਹਿਲੇ ਘਰ ਦਾ ਟਰੈਕਟਰ, ਤੈਨੂੰ ਤਾਂ ਹੁਣ ਪਤਾ ਤੇਰੇ ਪਿੰਡ ਦਾ।
ਮੇਰੇ ਪਿੰਡ ਦਾ ਹੈ ਨਾ।
ਠੀਕ ਹੈ, ਟਾਇਰ 70 ਪੈਸੇ ਪਏ ਪੋਲੋ ਕ੍ਰਿਸ਼ਕ ਪ੍ਰੀਮੀਅਮ ਦੇ।
ਹੂੰ
ਅੱਜ ਬਾਈ ਜੀ ਇਹ ਟਾਇਰ ਕੋਈ ਪਵਾ ਨਹੀਂ ਸਕਦਾ, 35,000 ਦੀ 34,000 ਦੀ ਜੋੜੀ ਹੈ।
ਹੂੰ। ਬਿਲਕੁਲ।
ਠੀਕ ਹੈ, ਪੂਰਾ ਸਾਫ ਸੁਥਰਾ ਹੈ।
ਹੂੰ
ਸਫਾਈ ਦੇਖ ਟਰੈਕਟਰ ਦੀ।
ਸਫਾਈ, ਹਾਂ,
ਇਹ ਤੇ ਡੈਂਟ ਭੋਰਾ ਹੈਗਾ, ਰੰਗ ਤਾਂ ਯਾਰ ਉੱਡਣਾ ਹੀ ਹੈ, 36 37 ਸਾਲ ਹੋ ਗਏ।
37 37, ਉਹ ਜਿਹੜਾ ਉਦੋਂ ਜੰਮਿਆ ਉਹ ਦਾੜ੍ਹੀ ਵੀ ਚਿੱਟੀ ਹੋ ਗਈ ਉਹਦੀ।
ਜਿੱਦਾਂ ਇਹ ਲਿਆਏ ਹੁੰਦੇ ਸੀ ਨਾ ਤੇਰੇ ਪਿੰਡ ਵਾਲਿਆਂ ਨੇ, ਉਹਦੇ ਸਾਰਾ ਪਿੰਡ ਵੇਖਣ ਆਇਆ ਹੋਣਾ।
ਸਾਰਾ ਪਿੰਡ ਵੇਖਣ ਸਹੀ ਗੱਲ ਹੈ, ਬਿਲਕੁਲ ਹੈ ਬਾਈ।
ਤੇ ਦੋ ਦੇਗਾਂ ਜ਼ਿਆਦੀਆਂ ਲੱਗੀਆਂ ਹੋਣਗੀਆਂ ਇਹਨਾਂ ਦੀਆਂ। ਠੀਕ ਹੈ, ਚਲੋ ਮਜਬੂਰੀ ਹੈ ਬੰਦੇ ਦੀ, ਵੇਚਣਾ ਪੈ ਰਿਹਾ, ਪਰ ਟਰੈਕਟਰ ਚੰਗਾ।
ਟਰੈਕਟਰ ਵਧੀਆ ਹੈ ਨਾ।
99 ਮਾਡਲ ਹੈ, 95,000 ਰੁਪਇਆ ਡਿਮਾਂਡ ਹੈ। ਤੇ ਕੁੱਲ 78,000 ਦਾ ਸੌਦਾ ਹੈ।
ਕੁੱਲ 78,000।
ਕੁੱਲ 78,000 ਦਾ ਸੌਦਾ ਹੈ। ਅੱਜ ਇਹ ਕੰਮ ਇਹ ਦੇਊਗਾ ਵੀ ਜਿਹਨੇ ਝੋਨੇ ਵਾਲੇ ਬੰਦੇ ਦੀ ਢੋਆ ਢਵਾਈ ਕਰਨੀ ਹੈ, ਫੱਕ ਲੈ ਗਿਆ, ਆ ਗਿਆ, ਬੰਦਿਆਂ ਨੂੰ ਫੜਾਈ ਰੱਖ, ਕੋਈ ਦਿੱਕਤ ਨਹੀਂ, ਨਾ ਕੋਈ ਐਵੇਂ ਬੈਟਰੀ ਲਾਹ ਕੇ ਲੈ ਜਾਊਗਾ। ਐ ਸੈਲਫ ਹੈ ਨਹੀਂਗਾ, ਕਿੱਲੀ ਜੀ ਲੈ ਜਾ ਕੱਢ ਕੇ, ਮੁੜ ਕੇ ਸਟਾਰਟ ਵੀ ਨਹੀਂ ਹੁੰਦਾ।
ਛੋਟਾ ਜਿਹਾ ਹੈਂਡਲ ਹੈ ਹਨਾ?
ਛੋਟਾ ਜਿਹਾ ਹੈਂਡਲ ਵਾਲਾ, ਉਹ ਪਿੱਛੇ ਪਿਆ ਹੈਗਾ।
ਪਿੱਛੇ ਪਿਆ ਹੈ ਨਾ।
ਵਧੀਆ ਵਧੀਆ ਟਰੈਕਟਰ ਹੈ।
ਵਧੀਆ ਟਰੈਕਟਰ ਹੈ।
ਹਾਂਜੀ ਬਾਈ।
ਤੇ ਨੰਬਰ ਆਪਣਾ ਉਹੀ
ਨੰਬਰ ਆਪਣਾ ਬਾਈ ਉਹ ਸਕਰੀਨ ਤੇ ਚੱਲੀ ਜਾਂਦਾ, ਜੇ ਕਈ ਵਾਰੀ ਕਾਲਿੰਗ ਨਾ ਚੱਕੀ ਜਾਵੇ ਤੇ ਤੁਸੀਂ WhatsApp ਤੇ ਵੌਇਸ ਮੈਸੇਜ ਕਰ ਦਿਓ।
ਕਾਲ ਨਾ
ਤੇ ਬੇਨਤੀ ਹੈ ਭਰਾ ਬਣ ਕੇ ਨਾ ਵੀਡੀਓ ਸਾਰੀ ਦੇਖ ਲਿਆ ਕਰੋ, ਕੱਲੇ ਕੱਲੇ ਟਰੈਕਟਰ ਦੀ ਕੱਲੇ ਕੱਲੇ ਨਟ ਦੀ ਜਾਣਕਾਰੀ ਦਿੱਤੀ ਹੁੰਦੀ। ਜੇ ਵੀਡੀਓ ਪੂਰੀ ਦੇਖੀ ਹੋਵੇ ਤਾਂ ਅੱਧਾ ਟਾਈਮ ਲੱਗਦਾ।
ਅੱਧਾ ਟਾਈਮ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।